ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਯਸਾਯਾਹ ਦਾ ਚੌਵੀਵਾਂ ਅਧਿਆਇ, ਧਰਤੀ ਦਾ ਨਿਆਂ। ਪਹਿਲੀ ਆਇਤ। ਵੇਖੋ, ਯਹੋਵਾ ਨੇ ਧਰਤੀ ਨੂੰ ਸੁੰਜਵੀਂ ਕਰੇਗਾ ਅਤੇ ਉਹਨੂੰ ਵੀਰਾਨ ਕਰੇਗਾ ਅਤੇ ਉਹਦੇ ਪਹਾੜ ਵਿਗਾੜ ਦੇਵੇਗਾ ਅਤੇ ਉਹਦੇ ਵਾਸੀਆਂ ਨੂੰ ਖਿਲਾਰ ਦੇਵੇਗਾ। ਦੂਸਰੀ ਆਇਤ। ਤਾਂ ਇਉਂ ਹੋਵੇਗਾ ਕਿ ਜਿਵੇਂ ਲੋਕ ਤਿਵੇਂ ਜਾਜਕ, ਜਿਵੇਂ ਗੋਲਾ ਤਿਵੇਂ ਉਹਦਾ ਮਾਲਕ, ਜਿਵੇਂ ਗੋਲੀ ਤਿਵੇਂ ਉਹਦੀ ਬੀਬੀ, ਜਿਵੇਂ ਮੁੱਲ ਲੈਣ ਵਾਲਾ ਤਿਵੇਂ ਮੁੱਲ ਦੇਣ ਵਾਲਾ, ਜਿਵੇਂ ਕਰਜ਼ਾ ਲੈਣ ਦੇਣ ਵਾਲਾ ਤਿਵੇਂ ਕਰਜ਼ਾ ਲੈਣ ਵਾਲਾ, ਜਿਵੇਂ ਵਿਆਜ ਲੈਣ ਵਾਲਾ ਤਿਵੇਂ ਵਿਆਜ ਦੇਣ ਵਾਲਾ। ਤੀਸਰੀ ਆਇਤ। ਧਰਤੀ ਸੁੰਜਵੀਂ ਤੇ ਹੀ ਸੁੰਜਵੀਂ ਕੀਤੀ ਜਾਵੇਗੀ ਅਤੇ ਲੁੱਟੀ ਪੁੱਟੀ ਜਾਵੇਗੀ, ਕਿਉਂ ਜੋ ਇਹ ਗੱਲ ਯਹੋਵਾ ਨੇ ਆਖੀ ਹੈ। ਚੌਥੀ ਆਇਤ। ਧਰਤੀ ਸੋਗ ਕਰਦੀ ਹੈ ਅਤੇ ਕੁਮਲਾ ਜਾਂਦੀ ਹੈ, ਜਗਤ ਢਿੱਲਾ ਪੈ ਜਾਂਦਾ ਅਤੇ ਕੁਮਲਾ ਜਾਂਦਾ ਹੈ, ਧਰਤੀ ਦੇ ਉੱਚੇ ਲੋਕ ਢਿੱਲੇ ਪੈ ਜਾਂਦੇ ਹਨ। ਪੰਜਵੀਂ ਆਇਤ। ਧਰਤੀ ਆਪਣੇ ਵਾਸੀਆਂ ਹੇਠ ਪਲੀਤ ਹੋ ਗਈ ਹੈ, ਕਿਉਂ ਜੋ ਉਸ ਕਿਉਂ ਜੋ ਉਹਨਾਂ ਨੇ ਵਿਵਸਥਾ ਦਾ ਉਲੰਘਣਾ ਕੀਤਾ, ਉਹਨਾਂ ਨੇ ਵਿਧੀਆਂ ਨੂੰ ਤੋੜ ਸੁੱਟਿਆ, ਉਹਨਾਂ ਨੇ ਸਦੀਪਕ ਨੇਮ ਨੂੰ ਭੰਨ ਛੱਡਿਆ। ਛੇਵੀਂ ਆਇਤ। ਇਸ ਲਈ ਇੱਕ ਸਰਾਪ ਧਰਤੀ ਨੂੰ ਖਾ ਗਿਆ ਹੈ ਅਤੇ ਉਹਦੇ ਵਾਸੀ ਦੋਸ਼ੀ ਠਹਿਰੇ। ਇਸ ਲਈ ਧਰਤੀ ਦੇ ਵਾਸੀ ਭਸਮ ਹੋਏ ਅਤੇ ਥੋੜ੍ਹੇ ਜਿਹੇ ਆਦਮੀ ਬਾਕੀ ਹਨ। ਸੱਤਵੀਂ ਆਇਤ। ਨਵੀਂ ਮੈਂਹ ਸੋਗ ਕਰਦੀ ਹੈ, ਬੇਲ ਕੁਮਲਾਉਂਦੀ ਹੈ, ਸਾਰੇ ਖੁਸ਼ ਦਿਲ ਹਉਕੇ ਭਰਦੇ ਹਨ। ਅੱਠਵੀਂ ਆਇਤ। ਡੱਫਾਂ ਦੀ ਖੁਸ਼ੀ ਬੰਦ ਹੋ ਗਈ ਹੈ, ਆਨੰਦ ਕਰਨ ਵਾਲਿਆਂ ਦਾ ਰੌਲਾ ਮੁੱਕ ਗਿਆ, ਬਰ ਬਰਬਤ ਦੀ ਖੁਸ਼ੀ ਬੰਦ ਹੋ ਗਈ। ਨੌਵੀਂ ਆਇਤ। ਉਹ ਮੱਧ ਮੱਧ ਗੀਤ ਦੇ ਨਾਲ ਨਹੀਂ ਪੀਂਦੇ, ਸ਼ਰਾਬ ਉਹਦੇ ਪੀਣ ਵਾਲਿਆਂ ਨੂੰ ਕੌੜੀ ਲੱਗਦੀ ਹੈ। ਦਸਵੀਂ ਆਇਤ। ਖੱਪੀ ਨਗਰ ਤੋੜਿਆ ਗਿਆ ਅਤੇ ਹਰ ਲੰਘਣੋਂ ਬੰਦ ਕੀਤਾ ਗਿਆ ਅਤੇ ਘਰ ਲੰਘਣੋਂ ਬੰਦ ਕੀਤਾ ਗਿਆ। ਗਿਆਰ੍ਹਵੀਂ ਆਇਤ। ਚੌਂਕਾਂ ਵਿੱਚ ਮੱਧ ਲਈ ਰੌਲਾ ਹੈ, ਸਾਰਾ ਆਨੰਦ ਹਨੇਰਾ ਹੋ ਗਿਆ, ਧਰਤੀ ਦੀ ਖੁਸ਼ੀ ਬੰਦ ਹੋ ਗਈ। ਬਾਰ੍ਹਵੀਂ ਆਇਤ। ਸ਼ਹਿਰ ਵਿੱਚ ਬਰਬਾਦੀ ਰਹਿ ਗਈ, ਫਾਟਕ ਭੱਜਾ ਟੁੱਟਾ ਪਿਆ ਹੈ। ਤੇਰ੍ਹਵੀਂ ਆਇਤ। ਇਉਂ ਤਾਂ ਧਰਤੀ ਦੇ ਵਿਚਕਾਰ ਲੋਕਾਂ ਦੇ ਵਿੱਚ ਹੋਵੇਗਾ ਜਿਵੇਂ ਜੈਤੂਨ ਦਾ ਹਲੂਣਾ, ਜਿਵੇਂ ਅੰਗੂਰ ਤੋੜਨ ਦੇ ਪਿੱਛੋਂ ਰਹਿੰਦ ਖੂੰਹਦ ਚੁਗਣਾ। ਚੌਦ੍ਹਵੀਂ ਆਇਤ। ਉਹ ਆਪਣੀ ਆਵਾਜ਼ ਚੁੱਕਣਗੇ, ਉਹ ਜੈਕਾਰੇ ਗਜਾਉਣਗੇ, ਉਹ ਯਹੋਵਾ ਦੇ ਤੇਜ ਦੇ ਕਾਰਨ ਸਮੁੰਦਰੋਂ ਲਲਕਾਰਨਗੇ। ਪੰਦਰ੍ਹਵੀਂ ਆਇਤ। ਇਸ ਲਈ ਚੜ੍ਹਦੇ ਪਾਸਿਓਂ ਯਹੋਵਾ ਦੀ ਮਹਿਮਾ ਕਰੋ, ਸਮੁੰਦਰ ਦੇ ਟਾਪੂਆਂ ਵਿੱਚ ਇਸਰਾਏਲ ਦੇ ਪਰਮੇਸ਼ਰ ਦੇ ਨਾਮ ਦੀ ਵੀ। ਸੋਲ੍ਹਵੀਂ ਆਇਤ। ਧਰਤੀ ਦੇ ਕੰਢੇ ਤੋਂ ਅਸੀਂ ਭਜਨ ਸੁਣਦੇ ਹਾਂ, ਧਰਮੀ ਜਨ ਲਈ ਮਾਣ। ਪਰ ਮੈਂ ਆਖਿਆ, ਮੈਂ ਲਿੱਸਾ ਪੈ ਗਿਆ, ਮੈਂ ਲਿੱਸਾ ਪੈ ਗਿਆ, ਹਾਏ ਮੇਰੇ ਉੱਤੇ! ਠੱਗਾਂ ਨੇ ਠੱਗੀ ਕੀਤੀ, ਹਾਂ, ਠੱਗਾਂ ਨੇ ਠੱਗੀ ਹੀ ਠੱਗੀ ਕੀਤੀ। ਸਤਾਰ੍ਹਵੀਂ ਆਇਤ। ਭੌਂ, ਭੋਰਾ ਤੇ ਫੰਦਾ ਤੇਰੇ ਉੱਤੇ ਹਨ, ਹੇ ਧਰਤੀ ਦੇ ਵਾਸੀ। ਅਠਾਰ੍ਹਵੀਂ ਆਇਤ। ਇਉਂ ਹੋਵੇਗਾ ਕਿ ਭੌਂ ਦੇ ਰੌਲੇ ਤੋਂ ਭੱਜਿਆ ਹੋਇਆ ਭੋਰੇ ਵਿੱਚ ਡਿੱਗੇਗਾ ਅਤੇ ਭੋਰੇ ਵਿੱਚੋਂ ਉਤਾਂਹ ਆਇਆ ਹੋਇਆ ਫੰਦੇ ਵਿੱਚ ਫਸੇਗਾ, ਕਿਉਂ ਜੋ ਉੱਪਰੋਂ ਖਿੜਕੀਆਂ ਖੁੱਲ੍ਹ ਗਈਆਂ, ਧਰਤੀ ਦੀਆਂ ਨੀਹਾਂ ਹਿੱਲ ਗਈਆਂ ਹਨ। ਉੱਨੀਵੀਂ ਆਇਤ। ਧਰਤੀ ਉੱਕਾ ਹੀ ਟੁੱਟ ਗਈ, ਧਰਤੀ ਉੱਕਾ ਹੀ ਪਾਟ ਗਈ, ਧਰਤੀ ਉੱਕਾ ਹੀ ਹਿਲਾਈ ਗਈ।
ਵੀਹਵੀਂ ਆਇਤ। ਧਰਤੀ ਸ਼ਰਾਬੀ ਵਾਂਝ ਡਗਮਗਾਉਂਦੀ ਹੈ, ਉਹ ਛੱਪਰ ਵਾਂਝ ਹੁਲਾਰੇ ਖਾਂਦੀ ਹੈ। ਉਹਦੇ ਅਪਰਾਧ ਦਾ ਭਾਰ ਉਹਦੇ ਉੱਤੇ ਹੈ, ਉਹ ਡਿੱਗ ਪਈ, ਫੇਰ ਕਦੇ ਨਾ ਉੱਠੇਗੀ। ਇੱਕੀਵੀਂ ਆਇਤ। ਉਸ ਦਿਨ ਇਉਂ ਹੋਵੇਗਾ ਕਿ ਯਹੋਵਾ ਅਸਮਾਨੀ ਸੈਨਾ ਨੂੰ ਅਸਮਾਨ ਉੱਤੇ ਅਤੇ ਜ਼ਮੀਨ ਦੇ ਰਾਜਿਆਂ ਨੂੰ ਜ਼ਮੀਨ ਉੱਤੇ ਸਜ਼ਾ ਦੇਵੇਗਾ। ਬਾਈਵੀਂ ਆਇਤ। ਜਿਵੇਂ ਅਸੀਰ ਭੋਰੇ ਵਿੱਚ ਇਕੱਠੇ ਹਨ, ਉਹ ਇਕੱਠੇ ਕੀਤੇ ਜਾਣਗੇ, ਉਹ ਕੈਦ ਵਿੱਚ ਕੈਦ ਕੀਤੇ ਜਾਣਗੇ, ਉਹ ਬਹੁਤਿਆਂ ਦਿਨਾਂ ਦੇ ਪਿੱਛੋਂ ਉਹਨਾਂ ਦੀ ਖ਼ਬਰ ਲਈ ਜਾਵੇਗੀ। ਤੇਈਵੀਂ ਆਇਤ। ਤਾਂ ਚੰਦ ਪੰਘਰ ਜਾਵੇਗਾ ਅਤੇ ਸੂਰਜ ਲਾਜ ਖਾਵੇਗਾ, ਕਿਉਂ ਜੋ ਸੈਨਾ ਦੇ ਯਹੋਵਾ ਸਿਯੋਨ ਪਰਬਤ ਉੱਤੇ ਯਰੂਸ਼ਲਮ ਵਿੱਚ ਅਤੇ ਆਪਣੇ ਬਜ਼ੁਰਗਾਂ ਦੇ ਅੱਗੇ ਤੇਜ ਨਾਲ ਰਾਜ ਕਰੇਗਾ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ। ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰਾਂ ਵਿੱਚ ਸ਼ਿਫਾ, ਸ਼ਾਂਤੀ, ਰਹਿਮਤ ਸਦਾ ਵਸਦੇ ਰਹਿਣ। ਆਮੀਨ। ਸਾਂ ਜੈ ਮਸੀਹ ਕੀ।